ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜੇ ਨਰ ਸੁਲਤਾਨ ਦਾ ਸੱਤਵਾਂ ਹਿੱਸਾ। ਜਿਸ ਵੇਲੇ ਮਾਨ ਸਿੰਘ ਲੈ ਗਿਆ ਰਾਣੀ ਮਹਿਕਦੇ ਨੂੰ ਬਾਗ ਵਿੱਚੋਂ ਚੁੱਕ ਕੇ, ਜਾ ਕੇ ਮਹਿਲਾਂ ਵਿੱਚ ਬਿਠਾ ਕੇ ਸਮਝਾਉਂਦਾ ਹੈ ਤੇ ਅੱਗੋਂ ਰਾਣੀ ਕੀ ਜਵਾਬ ਦਿੰਦੀ ਹੈ, ਆਓ ਸੁਣੀਏ। ਮਾਨ ਸਿੰਘ ਫਿਰ ਆਖਦਾ, ਤੂੰ ਰਾਣੀ ਸਮਝਾਏ, ਮੇਰੀ ਕੋਠੀ ਦੇ ਵਿਖੇ ਕਿਵੇਂ ਪਹੁੰਚ ਗਈ ਆਏ। ਆਦਿ ਅੰਤ ਸੇ ਲਾਇ ਕੇ ਕਿਹਾ ਮਹਿਕਦੇ ਹਾਲ, ਹੁਣ ਤੂੰ ਸਮਝੀਂ ਰਾਜਿਆ ਮੈਂ ਹੀ ਤੁਮਾਰਾ ਕਾਲ। ਉਹ ਜਦੋਂ ਲੱਗੀ ਜਾਏ ਕੇ ਖਬਰ ਜਾਨੀ ਨੂੰ, ਦੁਨੀਆ ਤੋਂ ਤੇਰੀ ਚੱਕ ਦੂ ਨਿਸ਼ਾਨੀ ਨੂੰ। ਐਵੇਂ ਗੱਲ ਦਿਲ ਦੇ ਅੰਦਰ ਹਾੜਨਾ, ਦਿਨਾਂ ਵਿੱਚ ਤੇਰੇ ਰਾਜ ਨੂੰ ਉਜਾੜਨਾ। ਬਈ ਜਦੋਂ ਲੱਗੀ ਜਾਏ ਕੇ ਖਬਰ ਜਾਨੀ ਨੂੰ, ਜਦੋਂ ਲੱਗੀ ਜਾਏ ਕੇ ਖਬਰ ਜਾਨੀ ਨੂੰ, ਦੁਨੀਆ ਤੋਂ ਤੇਰੀ ਚੱਕ ਦੂ ਨਿਸ਼ਾਨੀ ਨੂੰ। ਇਹ ਵੀ ਗੱਲ ਦਿਲ ਦੇ ਅੰਦਰ ਹਾੜਨਾ, ਦਿਨਾਂ ਵਿੱਚ ਤੇਰੇ ਰਾਜ ਨੂੰ ਉਜਾੜਨਾ। ਚਤਰ ਚਲਾਕੀਆਂ ਤਮਾਮ ਤੇਰੀਆਂ, ਮਿੱਟੀ 'ਚ ਰਲਾ ਦੂ ਲੈ ਤੂੰ ਮੰਨ ਮੇਰੀਆਂ। ਜਾਨੀ ਸੁਲਤਾਨ ਜਾਣ ਤੂੰ ਕਰਾੜਨਾ, ਦਿਨਾਂ ਵਿੱਚ ਤੇਰੇ ਰਾਜ ਨੂੰ ਉਜਾੜਨਾ। ਜਿਸ ਵੇਲੇ ਦੱਸ ਦਿੱਤਾ ਅਸਵਾਰਾਂ ਨੇ, ਆਣ ਘੇਰਾ ਪਾਉਣਾ ਸੈਂਕੜੇ ਹਜ਼ਾਰਾਂ ਨੇ। ਫੜ ਫੜ ਤੇਰੇ ਸੂਰਮਿਆਂ ਨੂੰ ਪਾੜਨਾ, ਦਿਨਾਂ ਵਿੱਚ ਤੇਰੇ ਰਾਜ ਨੂੰ ਉਜਾੜਨਾ। ਭਲੀ ਜੇ ਕਰੇ ਤਾਂ ਮੈਨੂੰ ਮੋੜ ਚੱਲ ਕੇ, ਕਾਹਨੂੰ ਬੈਠਾ ਚੰਦਰੇ ਖਿਆਲ ਮੱਲ ਕੇ। ਭਲਾ ਤੈਨੂੰ ਮੈਨੂੰ ਫੌਜ ਵਿੱਚ ਵਾੜਨਾ, ਦਿਨਾਂ ਵਿੱਚ ਤੇਰੇ ਰਾਜ ਨੂੰ ਉਜਾੜਨਾ। ਹੋ ਜੇ ਤੂੰ ਮੈਨੂੰ ਚਾਹੇ ਮੰਦਰਾਂ 'ਚ ਰੱਖਣੀ, ਜੇ ਤੂੰ ਚਾਹੇ ਮੈਨੂੰ ਮੰਦਰਾਂ 'ਚ ਰੱਖਣੀ, ਮਿੱਝ ਤੇਰੀ ਕੱਢਣੀ ਸਮਾਨ ਮੱਖਣੀ। ਚਾਹੀਦਾ ਨਹੀਂ ਸੂਲੀ ਤੇ ਗਰੀਬ ਚਾੜਨਾ, ਦਿਨਾਂ ਵਿੱਚ ਤੇਰੇ ਰਾਜ ਨੂੰ ਉਜਾੜਨਾ। ਆਦਮੀ ਸਮਾਨ ਬੈਠੀ ਸਮਝਾਉਂਦੀ ਐ, ਨਹੀਂ ਮਾਨ ਸਿੰਘ ਦੇ ਹਿਰਦੇ ਨੂੰ ਭਾਉਂਦੀ ਐ। ਬੈਠਾ ਕਰੇ ਪੰਡਤ ਕਿਸ਼ੋਰ ਧਾੜਨਾ, ਦਿਨਾਂ ਵਿੱਚ ਤੇਰੇ ਰਾਜ ਨੂੰ ਉਜਾੜਨਾ। ਉਹ ਦਿਨਾਂ ਵਿੱਚ ਤੇਰੇ ਰਾਜ ਨੂੰ ਉਜਾੜਨਾ।
ਮਾਨ ਸਿੰਘ ਫਿਰ ਆਖਦਾ, ਮੁਖ ਸੇ ਬਾਤ ਸੁਣਾਏ, ਜਾਨੀ ਜੈਸੇ ਸੂਰਮੇ ਲਾਉਣ ਜ਼ੋਰ ਲੱਖ ਆਏ। ਹੋ ਮੈਨੂੰ ਡਰ ਹੈ ਨੀ ਜਾਨੀ ਸੁਲਤਾਨ ਦਾ, ਮੇਰੇ ਨਾਮ ਤਾਈਂ ਵੀ ਜਹਾਨ ਜਾਣਦਾ। ਤੋਰ ਨਾ ਕਦੇ ਨੀ ਲੱਖ ਲਾਉਣ ਜ਼ੋਰ ਨੀ, ਖਸਮਾਂ ਨੂੰ ਖਾਵੇ ਤੇਰਾ ਜਾਨੀ ਚੋਰ ਨੀ। ਹੋ ਮੈਨੂੰ ਡਰ ਹੈ ਨੀ ਜਾਨੀ ਸੁਲਤਾਨ ਦਾ, ਮੈਨੂੰ ਜ ਡਰ ਹੈ ਨੀ ਜਾਨੀ ਸੁਲਤਾਨ ਦਾ, ਮੇਰੇ ਨਾਮ ਤਾਈਂ ਹੈ ਜਹਾਨ ਜਾਣਦਾ। ਤੋਰ ਨਾ ਕਦੇ ਨੀ ਲੱਖ ਲਾਉਣ ਜ਼ੋਰ ਨੀ, ਖਸਮਾਂ ਨੂੰ ਖਾਵੇ ਤੇਰਾ ਜਾਨੀ ਚੋਰ ਨੀ। ਉਹਨਾਂ ਦੀ ਕੀ ਸੱਤਿਆ ਕਿਲੇ ਮੇ ਆਉਣ ਦੀ, ਕਰ ਲੈਣ ਸੋਚ ਜਿੰਦੜੀ ਬਚਾਉਣ ਦੀ। ਮੇਰੀ ਕੋਈ ਫੌਜ ਇੱਥੇ ਕਮਜ਼ੋਰ ਨੀ, ਖਸਮਾਂ ਨੂੰ ਖਾਵੇ ਤੇਰਾ ਜਾਨੀ ਚੋਰ ਨੀ। ਮਾਲ ਅਸਬਾਬ ਨੂੰ ਲਿਆਵਾਂ ਲੁੱਟ ਕੇ, ਆਵਾਂ ਜਾਨੀ ਚੋਰ ਨੂੰ ਰਗਾਂ ਤੋਂ ਘੁੱਟ ਕੇ। ਮਾਰ ਮਾਰ ਫੌਜ ਨੂੰ ਦਿਆਂ ਮੈਂ ਤੋਰ ਨੀ, ਖਸਮਾਂ ਨੂੰ ਖਾਵੇ ਤੇਰਾ ਜਾਨੀ ਚੋਰ ਨੀ। ਮੈਨੂੰ ਵੀ ਖਬਰ ਲੁੱਟਦਾ ਲਟਾਉਂਦਾ ਹੈ, ਸੈਂਕੜੇ ਹਜ਼ਾਰਾਂ ਭੇਸ ਨੂੰ ਵਟਾਉਂਦਾ ਹੈ। ਫੜ ਜਾਨੀ ਚੋਰ ਦਾ ਬਣਾ ਦੂੰ ਮੋਰ ਨੀ, ਖਸਮਾਂ ਨੂੰ ਖਾਵੇ ਤੇਰਾ ਜਾਨੀ ਚੋਰ ਨੀ। ਦੇਖੇ ਹੈ ਨੀ ਹੱਥ ਕਿਸੇ ਰਾਜਪੂਤ ਕੇ, ਕਰ ਦੂੰ ਹਵਾਲੇ ਨੀ ਮੈਂ ਜਮਦੂਤ ਕੇ। ਭੰਨ ਦੇਵਾਂ ਹੱਡੀਆਂ ਨੂੰ ਠੋਰ ਠੋਰ ਨੀ, ਖਸਮਾਂ ਨੂੰ ਖਾਵੇ ਤੇਰਾ ਜਾਨੀ ਚੋਰ ਨੀ। ਹੋ ਰੱਖਦੀ ਕੀ ਮਾਨ ਹੈ ਤੂੰ ਚੋਰਾਂ ਯਾਰਾਂ ਦਾ, ਰੱਖਦੀ ਕੀ ਮਾਣ ਹੈ ਤੂੰ ਚੋਰਾਂ ਯਾਰਾਂ ਦਾ, ਕਾਹਨੂੰ ਹੱਥੋਂ ਸਮਾਂ ਛੱਡਦੀ ਬਹਾਰਾਂ ਦਾ। ਦੇਖੀਂ ਤੇਰੇ ਸਾਹਮਣੇ ਨਿਕਾਲਾਂ ਖੋਰ ਨੀ, ਖਸਮਾਂ ਨੂੰ ਖਾਵੇ ਤੇਰਾ ਜਾਨੀ ਚੋਰ ਨੀ। ਨਹੀਂ ਤੇਰੀ ਸੁਣਾਂ ਫਾਲਤੂ ਕਹਾਣੀ ਮੈਂ, ਰਾਣੀਆਂ ਦੀ ਕਰਾਂ ਤੈਨੂੰ ਪਟਰਾਣੀ ਮੈਂ। ਭਾਲਿਆ ਨਾ ਮਿਲੇ ਪੰਡਤ ਕਿਸ਼ੋਰ ਨੀ, ਖਸਮਾਂ ਨੂੰ ਖਾਵੇ ਤੇਰਾ ਜਾਨੀ ਚੋਰ ਨੀ।